ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਜੀ ਦੇ ਸਾਹਮਣੇ ਬੜਾ ਅੱਛਾ ਸ਼ਬਦ ਲੈ ਕੇ ਆਈ ਹਾਂ। ਆਪ ਸਭ ਸਭ ਸੁਣਨਾ ਤੇ ਦੱਸਣਾ ਕਿ ਸ਼ਬਦ ਤੁਹਾਨੂੰ ਕਿਵੇਂ ਦਾ ਲੱਗਿਆ। ਕਮੈਂਟ ਕਰਕੇ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਸੁਣਿਓ, ਕਮੈਂਟ ਕਰਿਓ, ਅੱਗੇ ਵੀ ਸ਼ੇਅਰ ਕਰਿਓ। ਲਓ ਸੁਣੋ ਜੀ। ਸੱਤ ਪਿਤਾ ਜੀ ਬੇਨਤੀ, ਸੱਤ ਪਿਤਾ ਜੀ ਬੇਨਤੀ, ਸਭ ਦਾ ਕਰਿਓ ਉਧਾਰ, ਸਭ ਦਾ ਕਰਿਓ ਉਧਾਰ। ਮੂਲ ਸਨਾਖਤ ਦੇ ਕੇ ਆਪਣੀ, ਮੂਲ ਸਨਾਖਤ ਦੇ ਕੇ ਆਪਣੀ, ਭਵਜਲ ਕਰਿਓ ਅਪਾਰ। ਸੱਤ ਪਿਤਾ ਜੀ ਬੇਨਤੀ, ਸੱਤ ਪਿਤਾ ਜੀ ਬੇਨਤੀ, ਸਭ ਦਾ ਕਰਿਓ ਉਧਾਰ। ਮੂਲ ਸਨਾਖਤ ਦੇ ਕੇ ਆਪਣੀ, ਭਵਜਲ ਕਰ ਦਿਓ ਅਪਾਰ। ਸੱਤ ਪਿਤਾ ਜੀ ਬੇਨਤੀ, ਸਤਿ ਪੁਰਖ ਜੀ ਬੇਨਤੀ, ਸਭ ਦਾ ਕਰਿਓ ਉਧਾਰ। ਜੁਗ ਹੋ ਗਏ ਜੀ ਸਾਨੂੰ ਰੁਲਦਿਆਂ, ਜੁਗ ਹੋ ਗਏ ਜੀ ਸਾਨੂੰ ਰੁਲਦਿਆਂ, ਵਿੱਚ ਭਵਜਲ ਗੋਤੇ ਖਾਂਦਿਆਂ, ਵਿੱਚ ਭਵਜਲ ਗੋਤੇ ਖਾਂਦਿਆਂ। ਮੋਹਣੀ ਮਾਇਆ ਲੁੱਟ ਜਾਂਦੀ, ਫਿਰ ਮਰਦੇ ਤੇ ਜੰਮ ਜਾਂਦਿਆਂ। ਮੋਈ ਮੋਹਣੀ ਮਾਇਆ ਲੁੱਟ ਜਾਂਦੀ, ਫਿਰ ਮਰਦੇ ਤੇ ਜੰਮ ਜਾਂਦਿਆਂ। ਜੁਗ ਹੋ ਗਏ ਜੀ ਸਾਨੂੰ ਰੁਲਦਿਆਂ, ਜੁਗ ਹੋ ਗਏ ਜੀ ਸਾਨੂੰ ਰੁਲਦਿਆਂ, ਵਿੱਚ ਭਵਜਲ ਗੋਤੇ ਖਾਂਦਿਆਂ, ਵਿੱਚ ਭਵਜਲ ਗੋਤੇ ਖਾਂਦਿਆਂ। ਮੋਹਣੀ ਮਾਇਆ ਲੁੱਟ ਜਾਂਦੀ, ਮੋਹਣੀ ਮਾਇਆ ਲੁੱਟ ਜਾਂਦੀ, ਫਿਰ ਮਰਦੇ ਤੇ ਜੰਮ ਜਾਂਦਿਆਂ। ਜੰਮਣ ਮਰਨ ਦਾ ਗੇੜ ਮੁਕਾ ਦਿਓ, ਜੰਮਣ ਮਰਨ ਦਾ ਗੇੜ ਮੁਕਾ ਦਿਓ, ਕਰ ਦਿਓ ਉਹ ਉਪਕਾਰ। ਜੰਮਣ ਮਰਨ ਦਾ ਗੇੜ ਮੁਕਾ ਦਿਓ, ਕਰ ਦਿਓ ਇਹੋ ਉਪਕਾਰ। ਮੂਲ ਸਨਾਖਤ ਦੇ ਕੇ ਆਪਣੀ, ਭਵਜਲ ਕਰ ਦਿਓ ਅਪਾਰ। ਮੂਲ ਸਨਾਖਤ ਦੇ ਕੇ ਆਪਣੀ, ਭਵਜਲਿਓ ਕਰ ਦਿਓ ਪਾਰ। ਸੱਤ ਪਿਤਾ ਜੀ ਬੇਨਤੀ, ਸਭ ਦਾ ਕਰਿਓ ਉਧਾਰ।
ਸੱਤ ਪਿਤਾ ਜੀ ਬੇਨਤੀ ਸਭ ਦਾ ਕਰਿਓ ਉਧਾਰ। ਸਤਿ ਪੁਰਖ ਜੀ ਬੇਨਤੀ ਸਭ ਦਾ ਕਰਿਓ ਉਧਾਰ। ਸਤਿ ਪੁਰਖ ਜੀ ਬੇਨਤੀ ਸਭ ਦਾ ਕਰਿਓ ਉਧਾਰ। ਮੂਲ ਸਨਾਖਤ ਦੇ ਕੇ ਆਪਣੀ, ਮੂਲ ਸਨਾਖਤ ਦੇ ਕੇ ਆਪਣੀ, ਭਵਜਲ ਕਰ ਦਿਓ ਪਾਰ। ਸੱਤ ਪਿਤਾ ਜੀ ਬੇਨਤੀ, ਸੱਤ ਪਿਤਾ ਜੀ ਬੇਨਤੀ ਸਭ ਦਾ ਕਰਿਓ ਉਧਾਰ। ਵਿੱਚ ਫੁਰਨਿਆਂ ਭੁੱਲ ਜਾਂਦੀ ਏ, ਵਿੱਚ ਫੁਰਨਿਆਂ ਭੁੱਲ ਜਾਂਦੀ ਏ ਖਲਕਤ ਅਸਲੀ ਸਚਾਈ। ਮਨ ਦੀ ਮਾਇਆ ਪੈ ਜਾਂਦੀ, ਮਨ ਦੀ ਮਾਇਆ ਪੈ ਜਾਂਦੀ, ਰੂਹ ਰਾਮ ਜਪਣ ਨੂੰ ਆਈ, ਰੂਹ ਰਾਮ ਜਪਣ ਨੂੰ ਆਈ। ਮੂਲ ਸਨਾਖਤ ਦੇ ਕੇ ਆਪਣੀ, ਮੂਲ ਸਨਾਖਤ ਦੇ ਕੇ ਆਪਣੀ, ਭਵਜਲ ਕਰ ਦਿਓ ਪਾਰ। ਸੱਤ ਪਿਤਾ ਜੀ ਬੇਨਤੀ, ਸੱਤ ਪਿਤਾ ਜੀ ਬੇਨਤੀ। ਆਪਣੀ ਕਿਰਪਾ ਨਾਲ ਪਿਤਾ ਜੀ ਫੁਰਨੇ ਦਿਓ ਖਲਿਆਰ। ਆਪਣੀ ਕਿਰਪਾ ਦੇ ਨਾਲ ਪਿਤਾ ਜੀ ਫੁਰਨੇ ਦਿਓ ਖਲਿਆਰ। ਮੂਲ ਸਨਾਖਤ ਦੇ ਕੇ ਆਪਣੀ, ਮੂਲ ਸਨਾਖਤ ਦੇ ਕੇ ਆਪਣੀ, ਭਵਜਲ ਕਰ ਦਿਓ ਪਾਰ। ਸਤਿਪੁਰਖ ਜੀ ਬੇਨਤੀ, ਸਤਿਪੁਰਖ ਜੀ ਬੇਨਤੀ, ਸਭ ਦਾ ਕਰਿਓ ਆਧਾਰ, ਸਭ ਦਾ ਕਰਿਓ ਆਧਾਰ। ਅਬ ਕੀ ਬਾਰ ਬਖਸ਼ ਲੈ ਬੰਦੇ ਕੋ, ਅਬ ਕੀ ਬਾਰ ਬਖਸ਼ ਦੇ ਬੰਦੇ ਕੋ, ਬੌਰ ਨਾ ਭਵਜਲ ਫੇਰਾ, ਬੌਰ ਨਾ ਭਵਜਲ ਫੇਰਾ। ਸੱਤ ਪਿਤਾ ਜੀ ਬੇਨਤੀ, ਸੱਤ ਪਿਤਾ ਜੀ ਬੇਨਤੀ, ਸਭ ਦਾ ਕਰਿਓ ਆਧਾਰ, ਸਭ ਦਾ ਕਰਿਓ ਆਧਾਰ। ਮੂਲ ਸਨਾਖਤ ਦੇ ਕੇ ਆਪਣੀ, ਮੂਲ ਸਨਾਖਤ ਦੇ ਕੇ ਆਪਣੀ, ਭਵਜਲ ਕਰ ਦਿਓ ਪਾਰ, ਭਵਜਲ ਕਰ ਦਿਓ ਅਪਾਰ।